ਵੱਡਾ ਸੰਘਰਸ਼ ਉਹ ਸ਼੍ਰੋਮਣੀ ਕਮੇਟੀ ਬੰਦੀ ਸਿੰਘਾਂ ਲਈ ਚਲਾ ਰਹੀ ਆ। ਅੱਗੇ ਦਾ ਪਲਾਨ ਜਿਹੜਾ ਹੈਗਾ ਉਹ ਕੀ ਹੈਗਾ ਜਾਂ ਕਿਸ ਤਰ੍ਹਾਂ ਅਸੀਂ ਉਧਰ ਨੂੰ ਜਾ ਰਹੇ ਹੈਗੇ ਆ?
ਦੇਖੋ, ਬੰਦੀ ਸਿੰਘਾਂ ਦੀ ਕਿਉਂਕਿ ਅਕਾਲ ਤਖਤ ਤੋਂ ਇਹ ਦੂਜੀ ਵਾਰੀ, ਹੁਣ ਪਹਿਲੀ ਵਾਰੀ ਤਾਂ ਸ਼੍ਰੋਮਣੀ ਕਮੇਟੀ ਨੇ ਕਮੇਟੀ ਬਣਾਈ ਸੀ, ਹੁਣ ਐਤਕੀ ਅਕਾਲ ਤਖਤ ਨੇ ਬਣਾਈ ਆ। ਸਾਡੀ ਕੁਝ ਖਤੋ ਖਿਤਾਬ ਉਹਨਾਂ ਨਾਲ ਚੱਲ ਰਹੀ ਆ, ਪਰ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਮੈਂ ਇਕੱਲੇ ਹੀ ਉੱਥੇ ਸ਼੍ਰੋਮਣੀ ਕਮੇਟੀ ਆਪਣੇ ਜਿਹੜਾ ਸਾਡੇ ਕੋਆਰਡੀਨੇਟਰ ਨੂੰ ਡੀਲ ਕਰਦਾ ਸਾਰਾ, ਉਹਨੂੰ ਮੈਂ ਕਿਹਾ ਸੀ ਕਿ ਸਾਰਿਆਂ ਨਾਲ ਵਿਚਾਰ ਕਰ ਲਾ, ਕਿਉਂਕਿ ਸਰਦਾਰ ਬਲਜਿੰਦਰ ਸਿੰਘ ਜੀ ਹਮਦਰਦ, ਉਹਨਾਂ ਦੇ ਰੁਝੇਵੇਂ ਵੱਧ ਹੁੰਦੇ ਆ। ਤੇ ਅਸੀਂ ਚਿੱਠੀ ਵੀ ਲਿਖੀ ਆ ਹੋਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨਾਂ ਨੇ ਸਾਨੂੰ ਈਮੇਲ ਕਰਕੇ ਕਿਹਾ ਕਿ ਤੁਸੀਂ ਹੋਮ ਮਿਨਿਸਟਰ ਨਾਲ ਜਿਹੜਾ ਸੰਪਰਕ ਕਰੋ। ਉਹਨਾਂ ਨੇ ਵੀ ਹੁਣ ਲਿਖੀ ਹੋਆ ਚਿੱਠੀ, ਤੇ ਆ ਇੱਕ ਦੋ ਦਿਨਾਂ ਦੇ ਵਿੱਚ ਫੇਰ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਤੇ ਸਾਰਾ ਮੁਲਾਂਕਣ ਕਰਾਂਗੇ।
ਜਥੇਦਾਰ ਕਾਉਂਕੇ ਹੋਰਾਂ ਦੇ ਇਨਸਾਫ ਦੇ ਲਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਜਾ ਕੇ ਆਏ ਹੈਗੇ ਆ ਕਿਤੇ, ਉਹਦੇ ਲਈ ਵੀ ਅਸੀਂ ਲਾਈਨ ਅਪ ਕੀਤਾ ਹੈਗਾ ਕਿ ਹੋਵੇ ਜਲਦ ਉਹ ਕੁਝ?
ਦੇਖੋ, ਇਹ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦਾ ਸਿੱਖ ਪੰਥ 'ਚ ਬਹੁਤ ਵੱਡਾ ਸਤਿਕਾਰ ਆ, ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਦੀ ਡਿਊਟੀ ਲੱਗੀ ਸੀ ਤੇ ਮੈਂ ਉਦੋਂ ਹੀ ਪੰਜ ਜਿਹੜੇ ਚੋਟੀ ਦੇ ਵਕੀਲ ਆ, ਉਹ ਉਹਨਾਂ ਦਾ ਪੈਨਲ ਬਣਾਇਆ ਸੀ, ਜਿਹਨਾਂ ਸਰਦਾਰ ਪੂਰਨ ਸਿੰਘ ਹੁੰਦਲ ਬਲੂ ਸਟਾਰ ਤੋਂ ਪਹਿਲਾਂ ਡਿਸਟ੍ਰਿਕਟ ਅਟਾਰਨੀ ਅੰਮ੍ਰਿਤਸਰ ਦੇ ਵਿੱਚ ਰਹੇ ਆ ਔਰ ਪਚਵੰਜਾ ਸਾਲ ਦੇ ਕ੍ਰਿਮੀਨਲ ਦੇ ਲੀਡਿੰਗ ਲਾਇਰ ਆ। ਉਹਨਾਂ ਦੇ ਨਾਲ ਸਰਦਾਰ Baltej Singh Dhillon, retired district attorney ਜਿਹੜੇ ਜਲੰਧਰ ਪ੍ਰੈਕਟਿਸ ਕਰਦੇ ਆ, ਸਰਦਾਰ ਅਮਰਜੀਤ ਸਿੰਘ ਧਾਮੀ, ਰਿਟਾਇਰਡ ਡਿਸਟ੍ਰਿਕਟ ਅਟਾਰਨੀ, ਔਰ ਸਾਡੇ ਭਗਵੰਤ ਸਿੰਘ ਸਿਆਲਕਾ ਜਿਹੜਾ ਸਾਡੇ ਸਾਰੇ ਸ਼੍ਰੋਮਣੀ ਕਮੇਟੀ ਦੇ ਲੀਗਲ ਵਿੰਗ ਨੂੰ ਦੇਖਦਾ, ਤੇ ਬੀਬੀ ਪਨੀਤ ਕੌਰ ਸੇਖੋਂ, ਇਹ ਸਾਰਿਆਂ ਦਾ ਪੈਨਲ ਬਣਾਇਆ ਸੀ। ਉਹ ਬਣਾ ਕੇ ਫਿਰ ਅਸੀਂ ਸਾਰਾ ਮੁਲਾਂਕਣ ਵੀ ਕੀਤਾ। ਮੈਂ ਆਪ ਵੀ ਉਸ ਮੀਟਿੰਗ 'ਚ ਬੈਠਾ ਸੀ। ਉਸ ਮੀਟਿੰਗ ਦੇ ਵਿੱਚ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਤੇ ਉਹਨਾਂ ਦਾ ਬੇਟਾ ਹਰੀ ਸਿੰਘ ਵੀ ਬੈਠਾ ਸੀ। ਉਹ ਸਾਰਿਆਂ ਨੇ ਬੈਠ ਕੇ ਫਿਰ ਅਸੀਂ ਇੱਕ ਕੰਪਲੇਂਟ ਇਹ ਵਕੀਲਾਂ ਨੇ ਬਣਾਈ ਸੀ, ਜਿਹੜੀ ਅਸੀਂ ਕੱਲ ਐਸਐਚਓ ਜਗਰਾਉਂ ਦੇ ਉਹਨਾਂ ਦੇ ਉੱਥੇ ਵੀ ਪੇਸ਼ ਕੀਤੀ ਆ, ਤੇ ਉਹਦੇ ਵਿੱਚ ਜਿਹੜੇ ਕੰਸਰਨਡ ਹੈਗੇ ਪੁਲਿਸ ਅਫੀਸ਼ੀਅਲਸ, ਉਹਨਾਂ ਸਾਰਿਆਂ ਦੇ ਖਿਲਾਫ ਉਹ ਜਿਹੜੀ ਆ ਉਹ ਕੰਪਲੇਂਟ ਕੱਲ ਪਾਈ ਆ। ਹੁਣ ਦੇਖਦੇ ਆ ਇਹ ਪੁਲਿਸ ਜਿਹੜੀ ਆ ਪਰਚਾ ਦਰਜ ਕਰਦੀ ਆ ਜਾਂ ਕਿਹੜੇ ਪਾਸੇ ਨੂੰ ਚੱਲਦੀ ਆ, ਫਿਰ ਅਗਲੀ ਕਾਰਵਾਈ ਉਹ ਤੋਂ ਗਾਂਹ ਕਰਾਂਗੇ।
ਓਕੇ ਜੀ।
ਚਿੱਠੀ ਵੀ ਲਿਖੀ ਆ ਹੋਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੀ, ਉਹਨਾਂ ਨੇ ਸਾਨੂੰ ਈਮੇਲ ਕਰਕੇ ਕਿਹਾ ਕਿ ਤੁਸੀਂ ਹੋਮ ਮਿਨਿਸਟਰ ਨਾਲ ਜਿਹੜਾ ਸੰਪਰਕ ਕਰੋ। ਉਹਨਾਂ ਨੇ ਵੀ ਹੁਣ ਲਿਖੀ ਹੋਆ ਚਿੱਠੀ, ਤੇ ਆ ਇੱਕ ਦੋ ਦਿਨਾਂ ਦੇ ਵਿੱਚ ਫੇਰ ਅਸੀਂ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਕੇ ਉਹਦੇ ਤੇ ਸਾਰਾ ਮੁਲਾਂਕਣ ਕਰਾਂਗੇ।
ਜਥੇਦਾਰ ਕਾਉਂਕੇ ਹੋਰਾਂ ਦੇ ਇਨਸਾਫ ਦੇ ਲਈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਜਾ ਕੇ ਆਏ ਹੈਗੇ ਆ ਕਿਤੇ, ਉਹਦੇ ਲਈ ਵੀ ਅਸੀਂ ਲਾਈਨ ਅਪ ਕੀਤਾ ਹੈਗਾ ਕਿ ਹੋਵੇ ਜਲਦ ਉਹ ਕੁਝ?
ਦੇਖੋ, ਇਹ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦਾ ਸਿੱਖ ਪੰਥ 'ਚ ਬਹੁਤ ਵੱਡਾ ਸਤਿਕਾਰ ਆ। ਜਿਉਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਦੀ ਡਿਊਟੀ ਲੱਗੀ ਸੀ ਤੇ ਮੈਂ ਉਦੋਂ ਹੀ ਪੰਜ ਜਿਹੜੇ ਚੋਟੀ ਦੇ ਵਕੀਲ ਆ, ਉਹ ਉਹਨਾਂ ਦਾ ਪੈਨਲ ਬਣਾਇਆ ਸੀ, ਜਿਹਨਾਂ ਸਰਦਾਰ ਪੂਰਨ ਸਿੰਘ ਹੁੰਦਲ ਬਲੂ ਸਟਾਰ ਤੋਂ ਪਹਿਲਾਂ ਡਿਸਟ੍ਰਿਕਟ ਅਟਾਰਨੀ ਅੰਮ੍ਰਿਤਸਰ ਦੇ ਵਿੱਚ ਰਹੇ ਆ ਔਰ ਪਚਵੰਜਾ ਸਾਲ ਦੇ ਕ੍ਰਿਮੀਨਲ ਦੇ ਲੀਡਿੰਗ ਲਾਇਰ ਆ। ਉਹਨਾਂ ਦੇ ਨਾਲ ਸਰਦਾਰ ਬਲਤੇਜ ਸਿੰਘ ਢਿੱਲੋਂ, ਰਿਟਾਇਰਡ ਡਿਸਟ੍ਰਿਕਟ ਅਟਾਰਨੀ ਜਿਹੜੇ ਜਲੰਧਰ ਪ੍ਰੈਕਟਿਸ ਕਰਦੇ ਆ, ਸਰਦਾਰ ਅਮਰਜੀਤ ਸਿੰਘ ਧਾਮੀ, ਰਿਟਾਇਰਡ ਡਿਸਟ੍ਰਿਕਟ ਅਟਾਰਨੀ, ਔਰ ਸਾਡੇ ਭਗਵੰਤ ਸਿੰਘ ਸਿਆਲਕਾ ਜਿਹੜਾ ਸਾਡੇ ਸਾਰੇ ਸ਼੍ਰੋਮਣੀ ਕਮੇਟੀ ਦੇ ਲੀਗਲ ਵਿੰਗ ਨੂੰ ਦੇਖਦਾ, ਤੇ ਬੀਬੀ ਪਨੀਤ ਕੌਰ ਸੇਖੋਂ, ਇਹ ਸਾਰਿਆਂ ਦਾ ਪੈਨਲ ਬਣਾਇਆ ਸੀ। ਉਹ ਬਣਾ ਕੇ ਫਿਰ ਅਸੀਂ ਸਾਰਾ ਮੁਲਾਂਕਣ ਵੀ ਕੀਤਾ। ਮੈਂ ਆਪ ਵੀ ਉਸ ਮੀਟਿੰਗ 'ਚ ਬੈਠਾ ਸੀ। ਉਸ ਮੀਟਿੰਗ ਦੇ ਵਿੱਚ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਤੇ ਉਹਨਾਂ ਦਾ ਬੇਟਾ ਹਰੀ ਸਿੰਘ ਵੀ ਬੈਠਾ ਸੀ। ਉਹ ਸਾਰਿਆਂ ਨੇ ਬੈਠ ਕੇ ਫਿਰ ਅਸੀਂ ਇੱਕ ਕੰਪਲੇਂਟ ਇਹ ਵਕੀਲਾਂ ਨੇ ਬਣਾਈ ਸੀ, ਜਿਹੜੀ ਅਸੀਂ ਕੱਲ ਐਸਐਚਓ ਜਗਰਾਉਂ ਦੇ ਉਹਨਾਂ ਦੇ ਉੱਥੇ ਵੀ ਪੇਸ਼ ਕੀਤੀ ਆ, ਤੇ ਉਹਦੇ ਵਿੱਚ ਜਿਹੜੇ ਕੰਸਰਨਡ ਹੈਗੇ ਪੁਲਿਸ ਅਫੀਸ਼ੀਅਲਸ, ਉਹਨਾਂ ਸਾਰਿਆਂ ਦੇ ਖਿਲਾਫ ਉਹ ਜਿਹੜੀ ਆ ਉਹ ਕੰਪਲੇਂਟ ਕੱਲ ਪਾਈ ਆ। ਹੁਣ ਦੇਖਦੇ ਆ ਇਹ ਪੁਲਿਸ ਜਿਹੜੀ ਆ ਪਰਚਾ ਦਰਜ ਕਰਦੀ ਆ ਜਾਂ ਕਿਹੜੇ ਪਾਸੇ ਨੂੰ ਚੱਲਦੀ ਆ, ਫਿਰ ਅਗਲੀ ਕਾਰਵਾਈ ਉਹ ਤੋਂ ਗਾਂਹ ਕਰਾਂਗੇ।
ਓਕੇ।